ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਦੋਸਤੋ ਇੱਕ ਨਵਾਂ ਜੁਗਾੜ ਲੈ ਕੇ ਆਏ ਆਪਾਂ। ਦੇਸੀ ਜੁਗਾੜ ਹੈ, ਘਰੇਲੂ ਜੁਗਾੜ ਹੈ। ਪਹਿਲਾਂ ਤੁਸੀਂ 20 ਕੁ ਲੀਟਰ ਵਾਲੀ ਢੋਲੀ ਲੈ ਲੈਣੀ ਇੱਕ, ਤੇ ਉਹਦੇ ਢੱਕਣ ਦੇ ਵਿੱਚ ਪੇਚਕਸ ਗਰਮ ਕਰਕੇ ਉਹ 'ਚ ਕੱਢ ਲੈਣਾ, ਛੇਦ ਕਰ ਲੈਣਾ। ਇਹਦੇ ਵਿੱਚ ਲਾਉਣੀ ਆ ਟਰੈਕਟਰ ਦੀ ਟਿਊਬ ਵਾਲੀ ਨਲਕੀ, ਵੱਡੀ ਮੋਟੀ ਨਲਕੀ ਲਾਉਣੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਪੇਚਕਸ ਨੂੰ ਗਰਮ ਕਰਕੇ ਜਿਹੜਾ ਪਾਸੇ ਇਹਦੇ ਮਤਲਬ ਪਲਾਸਟਿਕ ਦੀ ਹੈ, ਇਹਨੂੰ ਚੰਗੀ ਤਰ੍ਹਾਂ ਨਾਲ ਚਿਪਕ ਜੇ ਤਾਂ ਕਿ ਲੀਕ ਨਾ ਹੋਵੇ। ਇਸ ਤੋਂ ਬਾਅਦ ਇਹਦੇ ਤੇ ਆਪਾਂ ਲਾਵਾਂਗੇ ਫੈਵੀਕਵਿੱਕ। ਫੈਵੀਕਵਿੱਕ ਇੱਕ ਦੋ ਫੈਵੀਕਵਿੱਕ ਲਾਓ, ਅੰਦਰਲੇ ਪਾਸੇ ਲੱਗੂ, ਕਿਉਂਕਿ ਅੰਦਰਲੇ ਪਲਾਸਟਿਕ ਦੇ ਨਾਲ ਪਲਾਸਟਿਕ ਜੁੜ ਜਾਣੀ ਹੈ। ਤੇ ਚੰਗੀ ਤਰ੍ਹਾਂ ਲਗਾ ਲਓ ਇਹਨੂੰ ਤਾਂ ਕਿ ਚਿਪਕ ਜਾਵੇ ਤੇ ਇਹਦੇ ਵਿੱਚੋਂ ਲੀਕ ਨਾ ਹੋਵੇ। ਅੱਜ ਤੁਹਾਡੇ ਵਾਸਤੇ ਬਣਾ ਰਹੇ ਹਾਂ ਆਪਾਂ ਮਿੰਨੀ ਗੋਬਰ ਗੈਸ ਪਲਾਂਟ, ਦੇਸੀ ਜੁਗਾੜ ਹੈ ਇਹ। ਤੁਸੀਂ ਲਾਸਟ ਤੱਕ ਦੇਖਿਓ ਵੀਡੀਓ। ਚਲੋ ਚੰਗੀ ਤਰ੍ਹਾਂ ਨਲਕੀ ਦੀ ਫਿੱਟ ਕਰਤੀ। ਇਹ ਜਿਹੜਾ ਗੋਹਾ ਆਪਣਾ ਪਾਉਣਾ ਉਹ ਦੋਸਤੋ ਤਾਜ਼ਾ ਪਾਉਣਾ, ਤਾਜ਼ਾ ਗੋਹਾ ਪਾ ਕੇ ਚੰਗੀ ਤਰ੍ਹਾਂ ਇਹਨੂੰ, ਹਾਂ, ਗੋਹਾ ਬਿਲਕੁਲ ਤਾਜ਼ਾ ਪਾ ਕੇ ਸਾਰਾ, ਫਿਰ ਇਹ ਵਿੱਚ 15 ਲੀਟਰ ਵਾਂਗੂ ਪਾਣੀ ਪਾਉਣਾ ਇਹਦੇ ਆਪਾਂ। 15 ਲੀਟਰ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਘੋਲ ਕੇ ਇਹਨੂੰ 3 ਜਾਂ 4 ਦਿਨਾਂ ਵਾਸਤੇ ਇਹਨੂੰ ਰੱਖਣਾ ਹੈਗਾ। ਪਾਈਪ ਲਾ ਕੇ ਨਾ ਇਹਦੀ ਗੈਸ ਵਾਲੀ, ਇਹ 2 ਤੋਂ 3 ਦਿਨ ਦਾ ਘੱਟੋ ਘੱਟ ਰੱਖਣਾ ਇਹਨੂੰ, ਤਾਂ ਕਿ ਇਹਦੇ ਵਿੱਚ ਗੈਸ ਬਣ ਜਾਵੇ ਚੰਗੀ ਤਰ੍ਹਾਂ। ਕਿਉਂਕਿ ਬਾਹਲੇ ਕਮੈਂਟ ਕਰਨਗੇ ਵੀਰ ਵੀ ਇਹ ਨਾਲ ਦੀ ਨਾਲ ਵੀ ਕਿਵੇਂ ਗੈਸ ਬਣ ਗਈ। ਨਾਲ ਦੀ ਨਾਲ ਨਹੀਂ ਗੈਸ ਬਣੀ, ਤਾਂ ਤੁਹਾਨੂੰ ਇੱਕ ਪ੍ਰੋਜੈਕਟ ਦਿਖਾ ਰਹੇ ਹਾਂ ਵੀ ਐਂ ਬਣਦਾ। ਇਹਨੂੰ 2-3 ਦਿਨਾਂ ਬਾਅਦ ਐ ਰੱਖੋ ਉਹਨੂੰ ਚੰਗੀ ਤਰ੍ਹਾਂ ਨਲਕੀ ਕੱਸ ਕੇ ਛੋਟੇ ਚੁੱਲ੍ਹੇ ਤੇ ਐਮਸੀ ਚੰਗੀ ਤਰ੍ਹਾਂ ਫਿੱਟ ਕਰਕੇ ਇਹਨੂੰ 2 ਤੋਂ 3 ਦਿਨਾਂ ਬਾਅਦ ਆਪਾਂ ਯੂਜ਼ ਕਰਾਂਗੇ। ਆ ਲਓ, ਮੰਨ ਲਓ 2-3 ਦਿਨਾਂ ਬਾਅਦ ਹੁਣ ਇਹ ਦੇਖਦਾ ਚੈੱਕ ਕਰੂਗਾ ਹੁਣ, ਕਿਉਂਕਿ 2-3 ਦਿਨ ਪਹਿਲਾਂ ਇਹ ਰੱਖੀ ਹੋਈ ਨਾ ਪਾ ਕੇ।
ਵੀਡੀਓ ਵਧੀਆ ਲੱਗੀ ਤਾਂ ਦੋਸਤੋ ਨੂੰ ਸ਼ੇਅਰ ਕਰ ਦਿਓ, ਨਾਲੇ ਆਪਣੇ ਪੇਜ ਨੂੰ ਕਰੋ ਫੋਲੋ। ਧੰਨਵਾਦ।